ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਦੇਵ ਸਿੰਘ, ਉਮਰ ਮੇਰੀ 51 ਸਾਲ, ਸ਼ਹਿਰ ਜਲੰਧਰ। ਸ਼ੂਗਰ ਦੀ ਸਮੱਸਿਆ ਸੀਗੀ, ਲੱਤਾਂ 'ਚ ਦਰਦਾਂ, ਬਹੁਤ ਜ਼ਿਆਦਾ ਸਰੀਰ ਦੇ ਵਿੱਚ ਥਕਾਵਟ ਰਹਿੰਦੀ ਹੁੰਦੀ ਸੀ। ਤੇ YouTube ਤੇ ਦੇਖਿਆ ਇਹਨਾਂ ਦਾ ਮੈਂ ਨੇਵਲ ਰਤਨ ਦਾ ਤੇਲ। ਕਾਫੀ ਹਿੰਮਤ ਕਰਦਾ ਕਿ ਮੈਂ ਆਵਾਂ ਆਵਾਂ, ਲੈ ਕੇ ਜਾਵਾਂ, ਇਹਦੇ ਤੋਂ ਲੈ ਕੇ ਗਿਆ। ਇਹਨੂੰ ਯੂਜ਼ ਕਰਦੇ ਮੈਨੂੰ ਸਾਲ ਹੋ ਗਿਆ ਤੇ ਇਹਦੇ ਨਾਲ ਮੇਰੀ ਲੱਤਾਂ ਦੀਆਂ ਦਰਦਾਂ, ਇੱਕ ਸਰੀਰ 'ਚ ਜਿਹੜੀ ਸੁਸਤੀ ਰਹਿੰਦੀ ਹੁੰਦੀ ਸੀ, ਉਹ ਵੀ ਕਾਫੀ ਦੂਰ ਹੋਈ ਆ ਤੇ ਸ਼ੂਗਰ ਦਾ ਲੈਵਲ ਵੀ ਕਾਫੀ ਸੈੱਟ ਹੋ ਗਿਆ ਮੇਰਾ। ਇੱਕ ਹੈਰਾਨੀ ਦੀ ਗੱਲ ਉਹ ਆ ਕਿ ਸਿਰ ਦੇ ਵਾਲ ਨਹੀਂ ਸੀ ਮੇਰੇ ਤੇ ਇਹਦੇ ਨਾਲ ਵਾਲ ਵੀ ਆਉਣੇ ਸ਼ੁਰੂ ਹੋ ਗਏ। ਜੇ ਆਪਾਂ ਕਹੀਏ ਨਾ ਕਿ ਇੱਕ ਹਫ਼ਤਾ ਵਰਤੀਏ ਜਾਂ ਮਹੀਨਾ, ਨਹੀਂ, ਘੱਟੋ ਘੱਟ 3 ਮਹੀਨੇ ਤੋਂ ਬਾਅਦ ਇਹਦਾ ਜਿਹੜਾ ਰਿਜ਼ਲਟ ਨਿਕਲਦਾ ਆ। ਤੇ ਅੱਜ ਮੇਰਾ ਦੋਸਤ ਆ, ਉਹਨੂੰ ਵੀ ਮੈਂ ਲੈ ਕੇ ਆਇਆ, ਉਹ ਵੀ ਕਾਫੀ ਦੇਰ ਦੇ ਮੇਰੇ ਮਗਰ ਗਏ ਸੀਗੇ। ਇਹਦਾ ਬਹੁਤ ਵਧੀਆ ਰਿਜ਼ਲਟ ਆ ਤੇ ਸਰੀਰ ਦੇ ਵਿੱਚ ਸੁਸਤੀ ਰਹਿੰਦੀ ਆ, ਸੁਸਤੀ ਨਾਂ ਦੀ ਹੈ ਹੀ ਨਹੀਂ। ਮਤਲਬ ਥਕਾਵਟ ਇੰਨੀ ਹੁੰਦੀ ਹੈ ਕਿ ਉੱਠ ਕੇ ਕਿਤੇ ਜਾਣ ਨੂੰ ਦਿਲ ਹੀ ਨਹੀਂ ਕਰਦਾ ਹੁੰਦਾ ਸੀਗਾ। ਤੇ ਜਦੋਂ ਦਾ ਮੈਂ ਯੂਜ਼ ਕਰਦਾ, ਮੇਰੀਆਂ ਲੱਤਾਂ ਦੁਖਦੀਆਂ ਨਹੀਂ ਦੁਖਦੀਆਂ, ਮੈਨੂੰ ਚੇਤਾ ਹੀ ਭੁੱਲ ਗਿਆ ਹੁਣ ਤਾਂ। ਸਰੀਰ ਦੇ ਵਿੱਚ ਇੱਕ ਚੁਸਤੀ ਬਹੁਤ ਰਹਿੰਦੀ ਇਹਦੇ ਨਾਲ ਤੇ ਕਾਫੀ ਫਰਕ ਆ ਮੈਨੂੰ ਇਹਦੇ ਨਾਲ। ਧੰਨਵਾਦ।